ਬਹੁਤ ਵੱਡੀ ਖਬਰ ਆ, ਜਿਵੇਂ ਕਿ ਹੁਣ ਸੁੱਖੇ ਅਮਲੀ ਨੂੰ ਚੱਕਣ ਦੀ ਵਾਰੀ। ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਐਸਾ ਬਿਆਨ ਪੰਜਾਬ ਦੇ ਅੰਦਰ ਫੇਰ ਤੋਂ ਤਰਥੱਲੀ ਮੱਚ ਜਾਣੀ ਹੈ, ਕਿਉਂਕਿ ਪਹਿਲਾਂ ਬਿਕਰਮ ਸਿੰਘ ਮਜੀਠੀਆ ਵੈਲੀ ਨੂੰ ਕਿਵੇਂ ਠੋਕਿਆ ਔਰ ਦੂਜੇ ਪਾਸੇ ਮੁੱਖ ਮੰਤਰੀ ਨੇ ਕੀ ਕਿਹਾ ਕਿ ਜਿਗਰਾ ਚਾਹੀਦਾ ਇਹਨਾਂ ਨੂੰ ਚੱਕਣ ਦੇ ਲਈ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਤਸਕਰ ਇਹਨਾਂ ਦਾ ਸਾਥ ਵੀ ਦੇ ਰਹੇ ਨੇ ਵੱਡੇ ਰੂਪ ਦੇ ਵਿੱਚ, ਯਾਨੀ ਕਹਿ ਸਕਦੇ ਜਿਵੇਂ ਕਿ ਬਾਬਿਆਂ ਦੇ ਰੂਪ ਦੇ ਵਿੱਚ, ਬਹੁਤ ਸਾਰੇ ਲੀਡਰਾਂ ਦੇ ਰੂਪ ਦੇ ਵਿੱਚ ਵੀ। ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਹੁਤ ਵੱਡਾ ਬਿਆਨ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਇਹਨਾਂ ਤਸਕਰਾਂ ਤੇ ਇਹਨਾਂ ਮਜੀਠੀਆ ਤੇ ਇਹਨਾਂ ਬਾਦਲਾਂ ਨੂੰ ਕਿਵੇਂ ਟੰਗਦੇ ਨੇ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਹੁਣ ਪੰਜਾਬ ਦੀ ਸਰਕਾਰ ਪੰਜਾਬ ਦੇ ਅੰਦਰ ਬਹੁਤ ਵੱਡੀ ਤਰਥੱਲੀ ਮਚਾਉਣ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਨੂੰ ਸੁੱਖਾ ਅਮਲੀ ਪੰਜਾਬ ਦੇ ਲੋਕ ਕਹਿੰਦੇ ਨੇ, ਕਹਿੰਦੇ ਜੀ ਭੁੱਕੀ ਦੇ ਕੌਲੇ ਖਾ ਕੇ ਘੋਲ ਕੇ ਉਸ ਤੋਂ ਬਾਅਦ ਭਾਸ਼ਣ ਦਿੰਦਾ। ਕੱਲ ਇਹਨਾਂ ਦੀ ਜਿਹੜੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਹੈ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਤੇ ਆਰੋਪ ਲਾ ਦਿੱਤੇ। ਪਰ ਜਿਹੜੀ ਖਬਰ ਅੱਜ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ, ਉਹ ਬਾਦਲਾਂ ਨੂੰ ਨਹੀਂ ਬਲਕਿ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ, ਸਾਰੇ ਲੋਕਾਂ ਦੀ ਅੱਖਾਂ ਖੋਲ ਕੇ ਰੱਖ ਦੇਣੀ ਹੈ ਕਿ ਬਾਦਲਾਂ ਨੇ ਬਹੁਤ ਵੱਡਾ ਏਜੰਡਾ ਚੱਲਣ ਦੀ ਕੋਸ਼ਿਸ਼ ਕੀਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ, ਪਰ ਕੱਲ ਉਸ ਖਬਰ ਦੇ ਨਾਲ ਇਹ ਸਾਰੇ ਨੰਗੇ ਹੋ ਗਏ ਨੇ, ਕਿਉਂਕਿ ਇਹਨਾਂ ਨੇ ਇੱਕ ਪੱਤਰਕਾਰ ਲਾਇਆ ਸੀ ਜਿਹੜਾ ਕਿ ਝੂਠੀਆਂ ਖਬਰਾਂ ਫੈਲਾਉਣ ਦਾ ਕੰਮ ਕਰਦਾ ਸੀ। ਪਰ ਅੱਜ ਤੁਹਾਡੇ ਨਾਲ ਕੁਝ ਐਸੀਆਂ ਖਬਰਾਂ ਸਾਂਝੀਆਂ ਕਰਾਂਗੇ ਜਿਹੜੀਆਂ ਅਕਸਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਹੀਂ ਆਉਂਦੀਆਂ, ਉਹ ਤੁਹਾਡੇ ਸਾਹਮਣੇ ਧਰਨ ਦੀ ਕੋਸ਼ਿਸ਼ ਕਰਾਂਗੇ। ਨਿਰਣੇ ਤੁਸੀਂ ਲੈਣਾ ਹੋਊਗਾ ਕਿ ਖਬਰ ਸੱਚ ਹੈ ਜਾਂ ਝੂਠ ਹੈ, ਪਰ ਹੈ ਸੱਚ ਹੀ ਜਿਹੜਾ ਤੁਹਾਡੇ ਸਾਹਮਣੇ ਧਰਾਂਗੇ। ਪਹਿਲੀ ਖਬਰ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਮਜੀਠੀਆ ਤੇ ਇਹਨਾਂ ਬਾਦਲਾਂ ਬਾਰੇ ਕੀ ਕਹਿ ਰਹੇ ਨੇ, ਇਹ ਸੁਣ ਲਓ। ਉਸ ਤੋਂ ਬਾਅਦ ਪੱਤਰਕਾਰ ਮਨਿੰਦਰ ਸਿੱਧੂ ਇਹਨਾਂ ਦੇ ਹੱਕ ਦੇ ਵਿੱਚ ਬਾਦਲਾਂ ਦੀ ਜੁੱਤੀ ਦੇ ਵਿੱਚ ਬਹਿ ਕੇ ਮੁੱਖ ਮੰਤਰੀ ਦੇ ਖਿਲਾਫ ਇੱਕ ਖਬਰ ਲਾਉਂਦੇ ਨੇ ਤੇ ਉਹ ਖਬਰ ਲਾਉਣ ਤੋਂ ਬਾਅਦ ਮੈਂ ਉਸੇ ਵਕਤ ਕਹਿ ਦਿੱਤਾ ਸੀ ਕਿ ਇਹ ਖਬਰ ਝੂਠ ਨਿਕਲੂਗੀ ਤੇ ਝੂਠ ਨਿਕਲੀ ਹੈ। ਇਹ ਮੁੱਖ ਮੰਤਰੀ ਦੇ ਹਵਾਲੇ ਤੋਂ ਖਬਰ ਦਿਖਾਵਾਂਗੇ, ਸੁਣੋ।
ਜਿਗਰਾ ਚਾਹੀਦਾ ਮਜੀਠੀਏ ਵਰਗਿਆਂ ਨੂੰ ਹੱਥ ਪਾਉਣ ਵਾਸਤੇ, ਜਿਗਰਾ ਚਾਹੀਦਾ। ਬੜੇ ਫੋਨ ਆਏ ਸਾਨੂੰ, ਕਹਿੰਦੇ ਤੂੰ ਨਾ ਪੰਗੇ ਲਓ ਬਈ ਯਾਰ, ਇਹ ਵੱਡੇ ਨੇ ਆਏ ਨੇ। ਮੈਂ ਕਿਹਾ ਵੱਡੇ ਨੇ, ਵੱਡੇ ਹੋਣਗੇ, ਘਰੇ ਹੋਣਗੇ, ਕਾਨੂੰਨ ਤੋਂ ਵੱਡੇ ਨਹੀਂ ਹੈਗੇ। ਜਿੱਦੇ ਸਾਰਾ ਕੁਝ ਮਿਲ ਗਿਆ ਤਾਂ ਨਾਭੇ ਜਾ ਕੇ ਕਰੇ ਦਰਸ਼ਨ ਉਹਦੇ। ਹੁਣ ਕਹਿੰਦੇ ਕਿ ਮੈਨੂੰ ਆਹ ਦਿਓ, ਬੈਰ ਕੱਟ ਦਿਓ। ਮੈਂ ਕਿਹਾ ਕੀ ਗੱਲ, ਚਮਰੌਰ ਦਾ ਕਿਲ੍ਹਾ ਜਿੱਤ ਕੇ ਆਇਆ, ਬੈਰ ਕੱਟ ਦਈਏ? ਤੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਆਏ ਹੋ, ਪੱਥਰ ਵਿਛਾ ਕੇ ਆਏ ਹੋ ਚਿੱਟੇ ਰੰਗ ਦੇ। ਲਾਲ ਬੱਤੀ ਵਾਲੀ ਗੱਡੀ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਵਾਇਰਲੈਸ ਜਾਂਦੀ ਸੀ, ਇੰਨੇ ਨੰਬਰ ਗੱਡੀ ਆ, ਰੋਕਣੀ ਨਹੀਂ, ਮਾਲ ਜਾ ਰਿਹਾ, ਸਮਾਨ ਜਾ ਰਿਹਾ। ਕਮਾਲ ਹੈ।
ਨਸਲ ਕੁਸ਼ੀਆਂ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ ਇਹਨਾਂ ਤੇ। ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਤੇ ਇਹਨਾਂ ਨੇ। ਜੇਲ੍ਹ 'ਚ ਮੈਨੂੰ ਆਹ ਦਿਓ ਖਾਣ ਨੂੰ, ਆਹ ਸਰਾਣਾ ਦਿਓ, ਆਹ ਦਿਓ, ਲੈ ਭੂਆ ਦੇ ਪਿੰਡ ਆਏ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਮੁੱਖ ਮੰਤਰੀ ਨੇ ਇਹ ਸਾਬਤ ਕਰ ਦਿੱਤਾ ਕਿ ਜਿਹੜੇ ਬਾਦਲਾਂ ਨੂੰ ਜਾਂ ਜਿਹੜੇ ਮਜੀਠੀਏ ਨੂੰ ਕਿਸੇ ਵੀ ਮੁੱਖ ਮੰਤਰੀ ਦੀ ਜ਼ਰੂਰਤ ਨਹੀਂ ਸੀ ਕਿ ਇਹਨਾਂ ਬਾਦਲਾਂ ਦੇ ਵੱਲ ਉਂਗਲ ਵੀ ਕਰ ਦੇਵੇ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਥੰਮ ਹਿਲਾਏ ਨੇ ਕਿ ਪੰਜਾਬ ਦਾ ਬੱਚਾ ਬੱਚਾ ਫੇਰ ਤੋਂ ਅਟਰੈਕਟ ਹੋ ਗਿਆ ਮੁੱਖ ਮੰਤਰੀ Bhagwant Mann ਦੀ ਓਰ। ਤਾਂ ਹੁਣ ਇੱਥੇ ਉਹਨੇ ਖੁੱਲ੍ਹਾ ਐਲਾਨ ਕਰ ਦਿੱਤਾ ਤੇ ਦੇਖੋ, ਪਹਿਲਾਂ ਬਿਕਰਮ ਮਜੀਠੀਏ ਨੂੰ ਕਹਿ ਰਹੇ ਸੀ, ਬਹੁਤ ਸਾਰੇ ਲੀਡਰਾਂ ਦੇ ਫੋਨ ਗਏ Bhagwant Mann ਨੂੰ ਕਿ ਇਹਨਾਂ ਦੇ ਨਾਲ ਪੰਗਾ ਨਾ ਲਿਓ, ਨਹੀਂ ਤਾਂ ਬਹੁਤ ਭੈੜੇ ਪਲੇਂਜੇ ਵਿੱਚ ਫਸੋਗੇ। ਪਰ ਨਹੀਂ, ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਉਸੇ ਝਾਫੇ ਨੂੰ ਹੱਥ ਪਾਇਆ ਜਿੱਥੋਂ ਪੰਜਾਬ ਦੇ ਵੱਡੇ ਵੱਡੇ ਦਿੱਗਜ ਨੇਤਾ ਤੇ ਮੁੱਖ ਮੰਤਰੀ ਡਰਿਆ ਕਰਦੇ ਸੀ। ਤਾਂ ਅੱਜ ਉਹਨਾਂ ਨੇ ਇੱਕ ਇਹ ਰਿਕਾਰਡ ਦੇ ਵਿੱਚ ਦਰਜ ਕਰਵਾ ਦਿੱਤਾ ਵੀ ਜਿਹੜੇ ਬਾਦਲਾਂ ਨੂੰ ਕੋਈ ਐ ਅੱਖ ਭਰ ਕੇ ਨਹੀਂ ਝਾਕਦਾ ਸੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਣ ਦਾ ਕੰਮ ਕੀਤਾ। ਤਾਂ ਹੁਣ ਤਸਕਰ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਤਾਂ ਬੰਦ ਹੈ, ਫਿਲਹਾਲ ਉਹ ਬਾਹਰ ਤਾਂ ਨਹੀਂ ਆ ਸਕਦਾ, ਪਰ ਇੱਧਰਲੇ ਪਾਸੇ ਜੀ ਨਵੀਂ ਕਹਾਣੀ ਛਿੜ ਗਈ ਹੈ। ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਇਹ ਕਹਿੰਦੇ ਜੀ ਨਸ਼ੇ ਕਰਕੇ ਭਾਸ਼ਣ ਦਿੰਦੇ ਆ, ਉਲਟ ਫੁਲਟ ਬੋਲਦੇ ਆ ਮੁੱਖ ਮੰਤਰੀ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਸਾਬਕਾ ਡੀਜੀਪੀ ਨੂੰ ਵੀ ਧਮਕੀ ਦਿੱਤੀ ਸੀ। ਇਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਅੰਦਰ ਸਾਡਾ ਰਾਜ ਹਾਲੇ ਤੱਕ ਹੈ, ਪਰ ਨਹੀਂ, ਪੰਜਾਬ ਦੀ ਸਰਕਾਰ ਨੇ ਮਨ ਬਣਾ ਲਿਆ ਕਿ ਹੁਣ ਸੁੱਖੇ ਅਮਲੀ ਨੂੰ, ਜਿਹੜਾ ਇਹਨਾਂ ਦਾ ਸੁਖਬੀਰ ਆ ਨਾ, ਉਹਨੂੰ ਪੰਜਾਬ ਦੇ ਲੋਕ ਭਾਈ ਸੁੱਖਾ ਅਮਲੀ ਕਹਿੰਦੇ ਨੇ। ਕਿਉਂ? ਨਸ਼ੇ ਕਰਦੇ ਨੇ, ਫਿਰ ਉੱਤੋਂ ਕਹਿੰਦੇ ਅਸੀਂ ਪੰਥਕ ਲੀਡਰ, ਪੰਥਕ ਪਾਰਟੀ ਹੈ ਸਾਡੀ। ਕਿੱਥੇ ਹੈ ਪੰਥਕ ਪਾਰਟੀ? ਉਹੀ ਪੰਥਕ ਪਾਰਟੀ ਜਿਹੜੀਆਂ ਸੰਗਤਾਂ ਤੇ ਬੈਠੀਆਂ ਤੇ ਗੋਲੀਆਂ ਚਲਵਾ ਦਿੰਦੀ ਹੈ, ਫੇਰ ਆਪਣੇ ਵੱਡੇ ਬਾਦਲ ਪਿਓ ਦੇ ਸਮੇਤ ਜੁੱਤੀਆਂ ਝਾੜ ਕੇ ਅਕਾਲ ਤਖਤ ਸਾਹਿਬ ਤੇ ਭਾਂਡੇ ਮਾਂਜ ਕੇ ਮਾਫੀਆਂ ਮੰਗਦੀ ਹੈ ਤੇ ਕਹਿੰਦੇ ਆ ਸਾਡੀ ਸੱਤਾ ਲਿਆ ਦਿਓ ਪੰਜਾਬ ਦੇ ਅੰਦਰ, ਅਸੀਂ ਪੰਜਾਬ ਨੂੰ ਸਵਾਰ ਦਿਆਂਗੇ। ਪਰ ਨਹੀਂ, ਇਹ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਪੱਚੀ ਸਾਲ ਤੱਕ ਸਾਨੂੰ ਲੁੱਟਿਆ ਇਹਨਾਂ ਬਾਦਲਾਂ ਨੇ, ਤੇ ਹੁਣ ਪੰਜਾਬ ਦੇ ਲੋਕ ਫੇਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਤਾਉਣ ਜਾ ਰਹੇ ਨੇ, ਕਿਉਂਕਿ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ ਤਰਨ ਤਾਰਨ ਦੇ ਵਿੱਚ ਵੀ ਮੁੱਖ ਮੰਤਰੀ Bhagwant Mann ਦਾ ਪਾਲੜਾ ਭਾਰੀ ਦਿਖ ਰਿਹਾ, ਉੱਥੋਂ ਵੀ ਆਮ ਆਦਮੀ ਪਾਰਟੀ ਸੀਟ ਕੱਢ ਕੇ ਲੈ ਕੇ ਜਾਊਗੀ ਤੇ ਇਹਨਾਂ ਬਾਦਲਾਂ, ਇਹਨਾਂ ਮਜੀਠੀਆਂ ਤੇ ਇਹਨਾਂ ਬਾਬਿਆਂ ਦੇ ਮੂੰਹ ਦੇ ਉੱਤੇ ਚਪੇੜ ਵੱਜੂਗੀ ਜਿਹੜੇ ਮਜੀਠੀਏ ਦਾ ਸਾਥ ਦਿੰਦੇ ਨੇ। ਸਭ ਤੋਂ ਪਹਿਲਾਂ ਵੱਡਾ ਨਾਮ ਆਉਂਦਾ ਗੁਰਿੰਦਰ ਸਿੰਘ ਢਿੱਲੋਂ, ਉਸ ਤੋਂ ਪਹਿਲਾਂ ਵੀ ਨਾਮ ਆਉਂਦਾ ਸੀਗਾ ਸਰਸੇ ਵਾਲੇ ਦਾ, ਜਿਹੜਾ ਅਕਾਲੀਆਂ ਦੀ ਮਿਹਾਤ ਕਰਾਉਂਦਾ ਸੀ। ਅਕਾਲੀ ਦਲ ਦੇ ਲੀਡਰ ਇਹਨਾਂ ਦੇ ਵੱਡੇ ਬਾਦਲ ਤੋਂ ਲੈ ਕੇ ਸੁਖਬੀਰ ਬਾਦਲ ਵਰਗੇ ਉਹ ਸਰਸੇ ਵਾਲੇ ਸਾਹਿਬ ਦੇ ਪੈਰ ਤੇ ਉਹਦੇ ਜੋੜੇ ਚੱਟਦੇ ਸੀ।
ਇਹ ਗੱਲ ਯਾਦ ਰੱਖਿਓ। ਤੇ ਕਈ ਪੱਤਰਕਾਰ ਇਹਨਾਂ ਨੇ ਹਾਲੇ ਤੱਕ ਛੱਡ ਰੱਖੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੱਲ ਖਿਲਾਫ ਉਹਨੇ ਇੱਕ ਖਬਰ ਲਾਈ ਮਨਿੰਦਰ ਸਿੱਧੂ ਨੇ, ਕਹਿੰਦਾ ਜੀ ਪੁਲਿਸ ਮੁਲਾਜ਼ਮ ਰੱਖੇ ਨੇ ਬੂਟਾਂ ਦੀ ਰਾਖੀ। ਮੁੱਖ ਮੰਤਰੀ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣਗੇ ਔਰ ਉਹਨਾਂ ਨੇ ਜੋੜਿਆਂ ਦੀ ਰਾਖੀ ਕਹਿੰਦੇ ਜੀ ਪੁਲਿਸ ਵਾਲੇ ਖੜਾ ਦਿੱਤੇ ਆ। ਪਰ ਮੈਂ ਤੁਹਾਨੂੰ ਉਹਦਾ ਸਬੂਤ ਦਿਖਾਉਣ ਜਾ ਰਿਹਾ, ਪੁਲਿਸ ਮੁਲਾਜ਼ਮਾਂ ਦੀ ਇਹ ਅਪਡੇਟ ਆਪਣੇ ਮੂੰਹੋਂ ਸੁਣਾਈ ਉਹਨਾਂ ਨੇ। ਤਾਂ ਹੁਣ ਪੁਲਿਸ ਮੁਲਾਜ਼ਮਾਂ ਨੇ ਕੀ ਬਿਆਨ ਦੇ ਦਿੱਤਾ ਮੁੱਖ ਮੰਤਰੀ ਦੇ ਉੱਤੇ? ਖਬਰ ਤਾਂ ਲਾ ਦਿੱਤੀ ਮਨਿੰਦਰ ਸਿੱਧੂ ਨੇ, ਪਰ ਪੁਲਿਸ ਵਾਲੇ ਦੇ ਬੂਟਾਂ ਬਾਰੇ ਕੀ ਕਹਿ ਰਿਹਾ, ਸੁਣ ਲਓ ਜਰਾ ਧਿਆਨ ਦੇ ਨਾਲ।
ਅੱਜ ਮਿਤੀ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਮਾਨਯੋਗ ਸੀਐਮ ਪੰਜਾਬ ਜੀ ਦਾ ਦੌਰਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੀਗਾ, ਇਹ ਰਿਗਾਰਡਿੰਗ ਡਿਵੈਲਪਮੈਂਟ ਪ੍ਰੋਜੈਕਟ ਦੇ ਇਨਾਗੁਰੇਸ਼ਨ ਸੀ। ਇਹਦੇ ਰਿਗਾਰਡਿੰਗ ਸਾਡੇ ਨੋਟਿਸ ਆਇਆ ਕਿ ਸੋਸ਼ਲ ਤੇ ਪ੍ਰਿੰਟ ਮੀਡੀਆ ਤੇ ਇੱਕ ਫੇਕ ਤੇ ਮਿਸਲੀਡਿੰਗ ਐਂਡ ਫੈਬਰੀਕੇਟਡ ਨਿਊਜ਼ ਜਿਹੜੀ ਹੈ ਉਹ ਸ਼ੇਅਰ ਕੀਤੀ ਜਾ ਰਹੀ ਹੈ, ਜਿਹਦਾ ਮੁੱਖ ਆਧਾਰ ਇਹ ਹੈ ਕਿ ਉਹਦੇ ਵਿੱਚ ਦਰਸਾਇਆ ਜਾ ਰਿਹਾ ਹੈ ਕਿ ਆਨਰੇਬਲ ਸੀਐਮ ਪੰਜਾਬ ਦੇ ਜਿਹੜੇ ਸ਼ੂਜ਼ ਨੇ, ਉਹਨਾਂ ਦੀ ਸਿਕਿਉਰਿਟੀ ਦੇ ਰਿਗਾਰਡਿੰਗ ਦੋ ਅਹ, ਕਰਮਚਾਰੀਆਂ ਦੀ ਡਿਊਟੀ ਦਰਬਾਰ ਸਾਹਿਬ ਦੇ ਵਿੱਚ ਲਾਈਆਂ ਲਾਈਆਂ ਗਈਆਂ ਨੇ। ਪਰ ਇਹ ਅਸੀਂ ਕਲੈਰੀਫਾਈ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹਾ ਕੋਈ ਪ੍ਰੋਗਰਾਮ ਜ਼ਿਲ੍ਹਾ ਪੁਲਿਸ ਵੱਲੋਂ ਨਹੀਂ ਸਰਕੂਲੇਟ ਕੀਤਾ ਗਿਆ ਸੀ। ਉਹਦਾ ਮੁੱਖ ਕਾਰਨ ਇਹ ਸੀਗਾ ਕਿ ਜਿਹੜਾ ਆਨਰੇਬਲ ਸੀਐਮ ਪੰਜਾਬ ਦਾ ਅਹ, ਦੌਰਾ ਐਂਡ ਉਹ ਲਈ ਆਈਟਨਰੀ ਸੀਗੀ, ਉਹਦੇ ਵਿੱਚ ਦਰਬਾਰ ਸਾਹਿਬ ਵਿਖੇ ਜਾਣ ਦਾ ਅੱਜ ਦਾ ਪ੍ਰੋਗਰਾਮ ਨਹੀਂ ਸੀਗਾ। ਸੋ ਜਿਹੜੀ ਆ ਪੋਸਟ ਹੈ, ਜਿਹੜੀ ਸੋਸ਼ਲ ਤੇ ਪ੍ਰਿੰਟ ਮੀਡੀਆ ਤੇ ਸਰਕੂਲੇਟ ਕੀਤੀ ਜਾ ਰਹੀ ਹੈ, ਇਹ ਮਿਸਲੀਡਿੰਗ ਐਂਡ ਫੈਬਰੀਕੇਟਡ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਪੁਲਿਸ ਮੁਲਾਜ਼ਮਾਂ ਦਾ ਬਿਆਨ ਆ ਗਿਆ ਤੇ ਮਨਿੰਦਰ ਸਿੱਧੂ ਦੇ ਤੇ ਬਾਦਲਾਂ ਦੇ ਮੂੰਹ ਤੇ ਚਪੇੜ ਵੱਜੀ ਹੈ ਚੰਗੀ ਤਰ੍ਹਾਂ, ਕਿਉਂਕਿ ਝੂਠੀਆਂ ਖਬਰਾਂ ਮਨਿੰਦਰ ਸਿੱਧੂ ਲੋਕਵਾਜ ਟੀਵੀ ਦਾ ਪੱਤਰਕਾਰ ਹੈ, ਉਹ ਲਾਉਂਦਾ ਹੈ। ਉਹ ਮੁੱਖ ਮੰਤਰੀ Bhagwant Mann ਦੇ ਖਿਲਾਫ ਹੀ ਲਾਉਂਦਾ। ਉਹਦੀ ਐਡੀ ਜ਼ਮੀਰ ਜਾਗਦੀ ਨਹੀਂ ਹੈ ਕਿ ਬਾਦਲਾਂ ਦੇ ਖਿਲਾਫ ਲਾਵੇ, ਜਿਨ੍ਹਾਂ ਨੇ ਸਾਡੇ ਪੰਜਾਬ ਦੀ ਸਿੱਖ ਨੌਜਵਾਨੀ ਤੇ ਪੰਜਾਬ ਪ੍ਰਤੀ ਬਹੁਤ ਮਾੜੇ ਲੋਕ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।